ਜੀ ਭਾਜੀ, ਜਿਹੜੀ ਅੱਗ ਲੱਗੀ ਉਹਦੇ ਬਾਰੇ ਦੱਸਿਓ, ਕੀ ਸੂਚਨਾ ਮਿਲੀ ਸੀਗੀ ਜੀ?
ਸਾਨੂੰ 6 ਵਜੇ ਦੇ ਕਰੀਬ ਕਾਲ ਆਈ ਸੀ
ਪਹਿਲਾਂ ਹੀ ਪਰਚੀ ਕੱਟੀ ਜਾਵੇ, ਕੱਟੀ
ਜੀ।
ਵੀ ਮਾਡਲ ਟਾਊਨ ਇੱਕ ਐਨਕਾਂ ਵਾਲੀ ਦੁਕਾਨ ਆ
ਜਾਂਦੀ, ਮੁੜ ਕੇ ਨਹੀਂ ਕੱਟੀ ਜਾਂਦੀ।
ਜੀ।
ਗੋਲ ਮਾਰਕੀਟ ਦੇ ਵਿੱਚ, ਉੱਥੇ ਅੱਗ ਲੱਗੀ।
ਜੀ। ਅੱਛਾ ਜੀ।
ਮੌਕੇ ਤੇ ਆ ਕੇ ਦੇਖਿਆ ਤਾਂ ਤਿੰਨ ਮੰਜ਼ਿਲਾਂ 'ਚ ਅੱਗ ਸੀ, ਅੱਗ ਬਹੁਤ ਜ਼ਿਆਦਾ ਸੀ।
ਜੀ। ਜੀ।
ਮੁੰਡਿਆਂ ਨੇ ਬੜੀ ਜਦੋਜਹਿਦ ਕਰਕੇ ਅੱਗ ਬੁਝਾਈ।
ਅੱਛਾ ਜੀ। ਸਰ, ਕਿੰਨੀਆਂ ਕੁ ਗੱਡੀਆਂ ਲੱਗੀਆਂ ਜੀ ਅੱਗ ਬੁਝਾਉਣ 'ਤੇ?
ਗੱਡੀਆਂ ਦੋ ਆ ਗਈਆਂ ਜੀ।
ਅੱਛਾ ਜੀ, ਕੋਈ ਜਾਨੀ ਨੁਕਸਾਨ ਤੇ ਵਗੈਰਾ ਤਾਂ ਨਹੀਂ ਹੋਇਆ ਜੀ?
ਇਹ ਜਾਨੀ ਨੁਕਸਾਨ ਤਾਂ ਨਹੀਂ, ਜਿਹੜਾ ਇਹਨਾਂ ਦਾ ਮਾਲੀ ਨੁਕਸਾਨ ਹੋਣਾ ਸੀ ਉਹ ਤਾਂ ਵਿਚਾਰੇ ਦਾ।
ਫਾਇਰ
ਕਿੰਨਾ ਕੁ ਟਾਈਮ ਲੱਗਾ ਜੀ ਇਹਨਾਂ ਨੂੰ ਜਾਣ?
ਟਾਈਮ ਲੱਗ ਹੀ ਗਿਆ ਘੰਟਾ।
ਘੰਟਾ ਕੁ ਅੱਗ ਬੁਝਾਉਣ ਨੂੰ ਟਾਈਮ ਲੱਗ ਗਿਆ ਜੀ।
ਸਰ, ਕੋਈ ਦੁਕਾਨ ਦੇ ਵਿੱਚ ਫਾਇਰ ਸਿਸਟਮ ਨਹੀਂ ਸੀਗਾ ਇਹਨਾਂ ਕੋਲ?
ਹੁਣ ਚੈੱਕ ਕਰਾਂਗੇ ਜੇ ਸਿਸਟਮ ਹੋਇਆ ਤਾਂ ਠੀਕ ਹੈ, ਨਹੀਂ ਹੋਇਆ ਤਾਂ ਕਾਨੂੰਨੀ ਕਾਰਵਾਈ ਕਰਾਂਗੇ।
ਜੀ। ਜੀ।
ਤੇ ਮਾਰਕੀਟ ਐਸੋਸੀਏਸ਼ਨ ਨਾਲ ਗੱਲ ਹੋਈ ਕੋਈ?
ਮਾਰਕੀਟ ਨੇ ਬਹੁਤ ਵਧੀਆ ਬੰਦੇ ਸਾਰੇ, ਮਾਰਕੀਟ ਨੇ ਸਾਡਾ ਬਹੁਤ ਸਾਥ ਦਿੱਤਾ।
ਜੀ।
ਅਬ ਮੈਂ ਕਹਿੰਦਾ ਸਾਰੀਆਂ ਮਾਰਕੀਟਾਂ ਇੱਦਾਂ ਦੀਆਂ ਬਣ ਜਾਣ ਵੀ ਸਾਡੀ ਫਾਇਰ ਬ੍ਰਿਗੇਡ ਦੀ ਜਾ ਕੇ ਹੈਲਪ ਕਰਨ, ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਨੇ ਅੱਗ ਬੁਝਾਈ ਹੈ।
ਜੀ। ਜੀ। ਜੀ।
ਸਾਰਾ ਬਹੁਤ ਵਧੀਆ ਮੈਨੂੰ ਨੇਚਰ ਲੱਗੀ ਇਹਦੀ ਮਾਰਕੀਟ ਦੀ, ਬਹੁਤ ਵਧੀਆ ਬੰਦੇ ਆ।
ਜੀ।
ਤੇ ਫਾਇਰ ਸਿਸਟਮ ਦਾ ਅੱਗੋਂ ਮਾਰਕੀਟ ਕਮੇਟੀ ਨੂੰ ਤੁਸੀਂ ਇਹ ਨਹੀਂ ਕਹੋਗੇ ਕਿ ਜਿੰਨਾ ਨਹੀਂ ਆ ਉਹਨਾਂ ਨੂੰ ਵੀ ਲਗਵਾਉਣੇ ਚਾਹੀਦੇ ਫਾਇਰ ਸਿਸਟਮ?
ਕੋਈ ਮੈਸੇਜ ਦੇਣਾ?
ਮਾਰਕੀਟ ਕਮੇਟੀ ਨਾਲ ਅਸੀਂ ਨਾ ਹੁਣ ਮੀਟਿੰਗ ਰੱਖਾਂਗੇ।
ਜੀ।
ਜਿਹੜੇ ਪ੍ਰਧਾਨ ਜੀ ਆ ਬਹੁਤ ਵਧੀਆ ਬੰਦੇ ਆ, ਇਹਨਾਂ ਨੂੰ ਕਹਾਂਗੇ ਜ਼ਿਆਦਾ ਨਹੀਂ, ਦੋ ਸਿਲੰਡਰ ਤਾਂ ਸਾਰੇ ਲਵਾਓ ਐਟ the support. ਜਦੋਂ ਸਾਡੇ ਆਉਣ ਤੋਂ ਪਹਿਲਾਂ ਥੋੜ੍ਹਾ ਬਹੁਤਾ ਕੰਮ ਤਾਂ ਚਾਲੂ ਹੋ ਜਾਵੇ।
ਤੁਸੀਂ ਮਾਰਕੀਟ ਨੂੰ ਐਸੋਸੀਏਸ਼ਨ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਹਰੇਕ ਦੁਕਾਨ ਦੇ ਉੱਤੇ ਫਾਇਰ ਸੇਫਟੀ ਦਾ ਸਮਾਨ ਲਵਾਓ। ਆਹ ਦੇਖੋ, ਪਿੱਛੇ ਦੇਖ ਲਓ ਤੁਸੀਂ, ਫਾਇਰ ਦਾ ਸਮਾਨ ਲੱਗਾ ਪਰ ਹੈ ਹੀ ਕੁਛ ਨਹੀਂ।
ਜੀ।
ਮੈਂ ਤਾਂ ਇਹ ਪ੍ਰਧਾਨ ਜੀ ਬਹੁਤ ਚੰਗੇ ਬੰਦੇ ਆ, ਇਹਨਾਂ ਦੀ ਮੈਂ ਜ਼ਿੰਮੇਵਾਰੀ ਪਾ ਕੇ ਜਾਣੀ ਆ ਵੀ ਹਰੇਕ ਦੁਕਾਨ 'ਤੇ ਦੋ ਸਿਲੰਡਰ ਤਾਂ ਲਾਜ਼ਮੀ ਕਰ ਦਿਓ, ਕਿਉਂਕਿ ਛੋਟੀ ਜਿਹੀ ਅੱਗ ਹੁੰਦੀ ਹੈ, ਜੇ ਮੌਕੇ 'ਤੇ ਆਪਾਂ ਫੜ ਲਈਏ।
ਜੀ।
ਜੇ ਆਪਾਂ ਸਾਡਾ ਮੂੰਹ ਦੇਖਦੇ ਰਹੀਏ ਆਉਣ ਨੂੰ, ਸਾਨੂੰ 10 ਮਿੰਟ ਲੱਗਦੇ ਹੁਣ, 10 ਮਿੰਟ ਤਾਂ ਅੱਗ ਦੇ ਭੜਾਂਬੜ ਮੱਚ ਜਾਂਦੇ।
ਜੀ।
ਸਰ, ਜਦੋਂ ਐਨਓਸੀਜ਼ ਮਿਲਦੀ ਹੈ ਦੁਕਾਨ ਦੀ ਜਾਂ ਕਿਸੇ ਵੀ ਚੀਜ਼ ਦੀ, ਜਾਂ ਜਦੋਂ ਇਹਨਾਂ ਨੂੰ ਬਣਾਉਣਾ ਹੁੰਦਾ, ਉਦੋਂ ਇਹਨਾਂ ਨੂੰ ਕਮਰਸ਼ੀਅਲਾਈਜ਼ ਕਰਨ ਤੋਂ ਪਹਿਲਾਂ ਪਰਮਿਸ਼ਨ ਹੁੰਦੀ ਹੈ ਐਨਓਸੀ ਦੀ, ਫਾਇਰ ਤੋਂ ਵੀ, ਫਾਇਰ ਤੋਂ ਵੀ।
ਤੁਸੀਂ ਦੇਖਿਆ ਹੀ ਆ। ਇਹਨਾਂ ਕੋਲ ਪਰਮਿਸ਼ਨ ਇਹਨਾਂ ਕੋਲ
ਪਰ ਹੁਣ ਬਿਲਡਿੰਗਾਂ ਬਣ ਜਾਂਦੀਆਂ, ਹਰ ਵਾਰ ਜਦੋਂ ਕਿਤੇ ਵੀ ਕੋਈ ਅੱਗ ਲੱਗਦੀ ਹੈ ਉੱਥੇ ਫਾਇਰ ਸਿਸਟਮ ਕਿਉਂ ਨਹੀਂ ਹੁੰਦਾ?
ਅਸੀਂ ਹਰ ਸਾਲ ਅਨਾਉਂਸਮੈਂਟ ਕਰਦੇ ਹਾਂ ਗੱਡੀਆਂ ਵੀ ਸਾਰੇ ਆਪਣਾ ਅਵੇਅਰਨੈਸ ਕਰੋ, ਸਿਸਟਮ ਅਪਡੇਟ ਕਰੋ, ਪਰ ਹੁਣ ਕੀ ਕਰੀਏ, ਲੋਕੀ ਫੋਨ ਸਾਨੂੰ ਪਹਿਲਾਂ ਫੜਾ ਦਿੰਦੇ ਆ ਜਾਂ ਗੱਲ ਕਰ ਲਓ।
ਜ਼ਿਆਦਾਤਰ ਅੱਗ ਲੱਗਣ ਦਾ ਕੀ ਕਾਰਨ ਹੁੰਦਾ?
ਅੱਜ ਕੱਲ੍ਹ ਏਸੀ ਚੱਲਦੇ ਆ, ਆਪਾਂ ਕੋਈ ਚੀਜ਼ ਚੱਲਦੀ ਛੱਡ ਦਿੰਦੇ ਹਾਂ, ਚਾਰਜਰ ਚੱਲਦਾ ਛੱਡ ਦਿੰਦੇ ਹਾਂ, ਆਪਾਂ ਜੋੜ ਚੈੱਕ ਕਰਦੇ ਨਹੀਂ। ਜਦੋਂ ਗਰਮੀਆਂ ਚਾਲੂ ਹੁੰਦੀਆਂ ਨਾ, ਉਸ ਟਾਈਮ ਆਪਾਂ ਨੂੰ ਆਪਣੇ ਏਸੀ ਦੇ ਜੋੜ ਚੈੱਕ ਕਰਨੇ ਚਾਹੀਦੇ ਵੀ ਇਹ ਉੱਤੇ ਕਾਰਬਨ ਜੰਮ ਜਾਂਦੀ, ਉਹਦੇ ਕਰਕੇ ਉਹ ਹੀਟ ਅਪ ਹੋ ਕੇ ਨਾ ਟ੍ਰਿਪ ਕਰਦਾ।
ਜੀ, ਠੀਕ ਹੈ, thank you sir.
ਠੀਕ ਹੈ। ਠੀਕ ਹੈ।
ਧੰਨਵਾਦ।